ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ। ਤੇ ਸਵੇਰ ਦਾ ਟਾਈਮ ਆ ਤੇ ਸਵੇਰ ਦੀ ਮਾਰਨਿੰਗ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਤੇ ਨਾ ਕੈਮਰੇ 'ਚ ਥੋੜ੍ਹੀ ਪ੍ਰੋਬਲਮ ਸੀ, ਉਹਦੇ ਲਈ ਸੌਰੀ ਆ ਵੀ ਕੈਮਰੇ 'ਚ ਨਹੀਂ, ਸਟੈਂਡ 'ਚ। ਤੇ ਇੱਧਰ ਆਪਾਂ ਅੱਜ ਬਣਾਉਣ ਲੱਗੇ ਆ ਪਾਲਕ ਮਲਾਈ ਦਾਲ, ਠੀਕ ਹੈ। ਤੇ ਜਿਹਦੇ ਲਈ ਮੈਂ ਤੜਕਾ ਭੁੰਨ ਲਿਆ। ਤੜਕੇ ਦੇ ਵਿੱਚ ਆਪਾਂ ਨੇ ਨੋਰਮਲੀ ਸਾਰਾ ਕੁਝ ਪਾਇਆ, ਲਸਣ, ਪਿਆਜ਼, ਅਦਰਕ, ਟਮਾਟਰ, ਹਰੀ ਮਿਰਚ, ਠੀਕ ਹੈ, ਤੇ ਜੀਰਾ ਤੇ ਹਿੰਗ ਪਾਈ ਸੀਗੀ ਤੇ ਨਾਲ ਆਪਾਂ ਪਾਏ ਸੀ ਦੋ ਕੁ ਕਾਲੇ ਪੱਤੇ। ਤੇ ਹੁਣ ਆਪਣੇ ਮਸਾਲੇ ਤਾਂ ਭੁੱਜ ਗਿਆ ਤੇ ਨਾਲ ਆਪਾਂ ਨੇ ਨਾ ਪਾਲਕ ਕੱਟ ਕੇ ਪਾ ਲਈ। ਪਾਲਕ ਪਈ ਸੀ ਮੇਰੇ ਕੋਲੇ ਦੋ ਕੁ ਚੀਰਨੀਆਂ, ਥੋੜ੍ਹੀ ਜਿਹੀ ਇਹਦੇ 'ਚ ਪਾ ਲਈ, ਥੋੜ੍ਹੀ ਜਿਹੀ ਆਪਾਂ ਕੁਛ ਹੋਰ ਯੂਸ ਕਰ ਲਵਾਂਗੇ। ਤੇ ਅੱਜ ਨਾ ਕੈਮਰੇ 'ਚ ਪ੍ਰੋਬਲਮ ਸੀਗੀ। ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਚੈਨਲ ਤੇ ਨਵੇਂ ਆਏ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so much. 2-3 ਦਿਨਾਂ 'ਚ ਵੀਡੀਓ ਨੂੰ ਬਹੁਤ ਜ਼ਿਆਦੀਆਂ ਸਪੋਰਟ ਮਿਲੀ ਹੈਗੀ ਸ਼ੋਰਟ ਵੀਡੀਓ ਨੂੰ। Thank you so ਮੱਚ, ਤਹਿ ਦਿਲ ਤੋਂ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ। ਮੇਰੀਆਂ ਭੈਣਾਂ ਭਰਾ ਸੋਹਣੇ ਸੋਹਣੇ ਮੈਸੇਜ ਕਰਦੇ ਆ ਸਾਰੀਆਂ ਵੀਡੀਓ ਤੇ, thank you so ਮੱਚ, ਧੰਨਵਾਦ। ਤੇ ਇੱਧਰ ਆਪਾਂ ਹੁਣ ਨੋਰਮਲੀ ਮਸਾਲੇ ਪਾਵਾਂਗੇ, ਜ਼ਿਆਦਾ ਮਸਾਲੇ ਨਹੀਂ ਪਾਵਾਂਗੇ। ਜਿਹੜੇ ਜਿਹੜੇ ਮਸਾਲੇ ਦੀ ਆਪਾਂ ਨੂੰ ਲੋੜ ਆ, ਜਿਹੜੇ ਯੂਸ ਕਰਦੇ ਆਪਾਂ ਰੋਜ਼ ਰੂਟੀਨ ਵਿੱਚ, ਉਹੀ ਮਸਾਲੇ ਪਾਵਾਂਗੇ ਆਪਾਂ। ਤੇ ਅਸਲ ਵਿੱਚ ਨਾ ਮੇਰੇ ਤੋਂ ਜ਼ਿਆਦਾ ਅੱਜ ਉਹ ਨਹੀਂ ਹੁੰਦਾ ਗਾ, ਮੇਰੇ ਨਾ ਦਾੜ੍ਹ ਬਹੁਤ ਦੁਖਦੀ ਆ, ਦੋ ਦੁਖਦੀਆਂ। ਅੱਜ ਮੈਂ ਡਾਕਟਰ ਕੋਲੇ ਜਾਣਾ ਹੁਣ ਦਾੜ੍ਹਾਂ ਦਿਖਾਉਣ ਵਾਸਤੇ। ਇੱਕ ਮੌਸਮ ਬਹੁਤ ਉਹ ਸੀਗਾ ਨਾ, ਕੱਲ੍ਹ ਤਾਂ ਥੋੜ੍ਹੀ ਧੁੱਪ ਸੀਗੀ ਤੇ ਅੱਜ ਫੇਰ ਬੜੇ ਬੱਦਲ ਜਿਹੇ ਹੈਗੇ। ਤੇ ਹੁਣ ਆਪਾਂ ਇਹਨੂੰ ਕਵਰ ਕਰ ਦਿੰਦੇ, ਥੋੜ੍ਹਾ ਚਿਰ ਆਪਾਂ ਇਹਨੂੰ ਪਕਾਵਾਂਗੇ ਸਟੀਮ ਜਿਹੀ ਦੇ ਨਾਲ। ਤੇ ਇੱਧਰ ਦੇਖੋ, ਇਹਨੂੰ ਪੱਕਦੇ ਨੂੰ ਟਾਈਮ ਹੋ ਗਿਆ। ਆਪਾਂ ਕੋਈ ਇਹਦੇ ਵਿੱਚ ਪਾਣੀ ਵਗੈਰਾ ਐਡ ਕੁਛ ਨਹੀਂ ਕੀਤਾ ਗਾ ਤੇ ਇਹਦੇ 'ਚ ਆਪਾਂ ਡਾਇਰੈਕਟਲੀ ਦਾਲ ਹੀ ਐਡ ਕਰਾਂਗੇ। ਦਾਲ ਭਿਉਂ ਕੇ ਪਹਿਲਾਂ ਆਪਾਂ ਨੇ ਤਿੰਨ ਚਾਰ ਤਰ੍ਹਾਂ ਦੀਆਂ ਦਾਲਾਂ ਸੀਗੀਆਂ, ਭਿਉਂ ਕੇ ਤੇ ਮੈਂ ਰੱਖ ਕੇ ਫਿਰ ਇਹਨਾਂ ਨੂੰ ਉਬਾਲ ਲਿਆ ਸੀ ਛੋਟੇ ਜਿਹੇ ਪਤੀਲੇ ਵਿੱਚ ਹੀ। ਤੇ ਆਪਾਂ ਨੇ ਜ਼ਿਆਦਾ ਉਹ ਨਹੀਂ ਕੀਤਾ ਗਾ। ਕੁੱਕਰ ਵਗੈਰਾ 'ਚ ਤਾਂ ਮੈਂ ਕਦੀ ਦਾਲ ਬਣਾਈ ਨਹੀਂ, ਕੁੱਕਰ 'ਚ ਮੈਂ ਕੋਈ ਸਬਜ਼ੀ ਨਹੀਂ ਬਣਾਈ। ਨਾਲੇ ਸਾਡੇ ਘਰੇ ਕੁੱਕਰ ਦੋ ਤਿੰਨ ਆਗੇ, ਨੋਨ ਸਟਿਕ ਵੀ ਆ ਦੂਜੇ, ਪਰ ਮੈਨੂੰ ਉਹਦੇ ਵਿੱਚ ਚੰਗੀ ਨਹੀਂ ਲੱਗਦੀ ਬਣਾਉਣੀ, because ਜਿਹੜੀਆਂ ਚੀਜ਼ਾਂ ਤੋਂ ਆਪਾਂ ਨੂੰ ਉਹ ਆ ਤੇ ਉਹੀ ਚੀਜ਼ਾਂ ਦਾ ਆਪਾਂ ਫਿਰ ਯੂਸ ਕਰਕੇ ਆਪ ਹੀ ਉਹ ਕਰਦੇ ਹਾਂ, ਹੈ ਨਾ, ਆਪ ਹੀ ਬਿਮਾਰੀਆਂ ਸਹੇੜਦੇ ਹਾਂ। ਤੇ ਇੱਧਰ ਆਪਾਂ ਹੁਣ ਇਹਨੂੰ ਦਾਲ ਨੂੰ ਕਵਰ ਕਰ ਦਾਂਗੇ ਦਾਲ ਵਿੱਚ ਪਾ ਕੇ, ਤੇ ਇਹਦੇ ਨਾਲ ਮੈਸ਼ਰ ਨਾਲ ਮੈਂ ਥੋੜ੍ਹੀ ਜਿਹੀ ਮੈਸ਼ ਕਰ ਦੂੰਗੀ। ਤੇ ਜ਼ਿਆਦਾ ਨਹੀਂ ਆਪਾਂ ਕਰਦੇ ਗੇ, ਥੋੜ੍ਹੀ ਜਿਹੀ ਕਰਾਂਗੇ, ਕਿਉਂਕਿ ਦਾਲ ਤਾਂ ਪਹਿਲਾਂ ਹੀ ਰਿੱਝੀ ਹੋਈ ਹੈਗੀ ਚੰਗੀ ਤਰ੍ਹਾਂ। ਤੇ ਮੈਂ ਕਦੀ ਕੋਈ ਦਾਲ 'ਚ ਵੀ, ਕਈ ਲੋਕੀ ਦਾਲ 'ਚ ਬੇਕਿੰਗ ਪਾਊਡਰ ਪਾ ਕੇ ਉਹਨੂੰ ਰਿੰਨ੍ਹਦੇ ਆ, ਨਹੀਂ, ਕਦੀ ਕੁਛ ਨਹੀਂ। ਨੋਰਮਲੀ ਦਾਲ ਨੂੰ ਪਹਿਲਾਂ 2-3 ਘੰਟੇ ਭਿਉਂ ਦਿੰਦੀ, ਨਮਕ ਪਾ ਕੇ ਚੰਗੀ ਤਰ੍ਹਾਂ ਧੋ ਕੇ, ਫਿਰ ਮੈਂ ਉਹਨੂੰ ਉਬਾਲ ਲੈਂਦੀ। ਤੇ ਉਬਾਲਦੀ ਵੀ ਮੈਂ ਜਾਂ ਕੜਾਹੀ 'ਚ ਜਾਂ ਛੋਟੇ ਜਿਹੇ ਪਤੀਲੇ ਵਿੱਚ ਆ, ਕਿਉਂਕਿ ਅਸੀਂ ਥੋੜ੍ਹੇ ਜਣੇ ਆ, ਫਿਰ ਸਾਨੂੰ ਥੋੜ੍ਹੀ ਜਿਹੀ ਚੀਜ਼ ਹੀ ਉਹ ਹੁੰਦੀ ਹੈਗੀ।
ਤੇ ਇਸੇ ਤਰ੍ਹਾਂ ਹੀ ਆਪਣੀ ਦਾਲ ਜਿਹੜੀ ਨਾ ਉਹ ਹੋ ਗਈ। ਦੇਖੋ ਤੁਸੀਂ ਕਿੰਨੀ ਸੋਹਣੀ ਬਣ ਗਈ ਆ, ਕੋਈ ਇਹਦੇ ਵਿੱਚ ਉਹ ਨਹੀਂ ਕੀਤਾ ਗਾ, ਵਧੀਆ ਆ ਗਈ, ਹੈ ਨਾ। ਤੇ ਇਸੇ ਤਰ੍ਹਾਂ ਹੀ ਬਣਾਇਆ ਕਰੋ, ਕੁੱਕਰ ਦੇ ਵਿੱਚ ਕਦੀ ਵੀ ਕੋਈ ਚੀਜ਼ ਨਾ ਬਣਾਇਆ ਕਰੋ, ਕਿਉਂਕਿ ਕੁੱਕਰ ਤਾਂ ਨਿਰਾ ਜ਼ਹਿਰ ਆਗਾ। ਆਪਾਂ ਛੇਤੀ ਦੇ ਮਾਰੇ ਕੋਈ ਕੰਮ ਕਰਦੇ ਹਾਂ, ਦੇਖੋ ਤੁਸੀਂ, ਹੈ ਨਾ, ਤੇ ਆਪਾਂ ਛੇਤੀ ਛੇਤੀ ਦੇ ਵਿੱਚ ਆਪਾਂ ਆਪ ਬਿਮਾਰੀਆਂ ਨੂੰ ਸੱਦਾ ਦਿੰਦੇ ਹਾਂ, ਹੈ ਨਾ। ਤੇ ਜਿੰਨਾ ਵੀ ਹੋ ਸਕਦਾ ਇਹੋ ਜਿਹੀਆਂ ਚੀਜ਼ਾਂ ਤੋਂ ਬਚਿਆ ਕਰੋ। ਤੇ ਅਗਰ ਜੇ ਮੇਰੇ ਤੋਂ ਕੋਈ ਗਲਤੀ ਹੋ ਜਾਂਦੀ ਵੀ ਇਸ ਤਰ੍ਹਾਂ ਬੋਲਦੇ ਹਾਂ, ਗੁੱਸਾ ਨਾ ਕਰਿਆ ਕਰੋ। ਮੈਂ ਨਾ ਡਾਇਰੈਕਟਲੀ ਬੋਲ ਦਿੰਦੀ ਹਾਂ ਵੀ, ਕਿਉਂਕਿ ਜਦੋਂ ਆਪਾਂ ਨੂੰ ਪਤਾ ਹੀ ਆਪਾਂ ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਹੀ ਆਪਾਂ ਹੋਵਾਂਗੇ ਤੇ ਇਹੀ ਚੀਜ਼ਾਂ ਆਪਾਂ ਯੂਸ ਕਰੀ ਜਾਂਦੇ, ਹੈ ਨਾ। ਹੁਣ ਆਪਾਂ ਇੱਧਰ ਮਲਾਈ ਵੀ ਪਾ ਦਿੰਦੇ ਇਹਦੇ ਵਿੱਚ, ਜਿਹੜੀ ਮੇਨ ਚੀਜ਼ ਸੀ। ਇਸ ਤਰ੍ਹਾਂ ਇਹ ਦਾਲ ਬਹੁਤ ਸਵਾਦ ਬਣਦੀ ਹੈ ਤੇ ਬਹੁਤ ਹੀ ਹੈਲਥੀ ਹੁੰਦੀ ਆ। ਤੇ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਜ਼ਰੂਰ ਦੱਸਿਆ ਕਰੋ। Thank you so ਮੱਚ ਆ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਅੱਜ ਲਈ ਨਾ ਸੌਰੀ ਆ, ਕਿਉਂਕਿ ਮੇਰੇ ਫੋਨ ਨੂੰ ਫੋਨ ਨਹੀਂ ਸਟੈਂਡ ਦੀ ਅੱਜ ਪ੍ਰੋਬਲਮ ਸੀ, ਉਹਦਾ ਨਾ ਇੱਕ ਸਕਰੂ ਜਿਹਾ ਟੁੱਟ ਗਿਆ ਤੇ ਉਹਦੇ ਕਰਕੇ ਉਹ ਹੈਗਾ। ਤੇ ਮੈਨੂੰ ਦੱਸਿਓ ਵੀ ਰੈਸਪੀ ਕਿਵੇਂ ਦੀ ਲੱਗੀ। ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਲਰ ਦੇਖੋ ਦਾਲ ਦਾ ਕਿੰਨਾ ਸੋਹਣਾ ਗਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ।